ਸੱਤਪਾਲ ਸਿੰਘ ਜੀ ਗਿੱਲ, ਉਹ ਆਪਣੀ ਕਵਿਤਾ ਸਾਂਝੀ ਕਰਨਗੇ। ਇਹਨਾਂ ਤੋਂ ਬਾਅਦ ਸਾਗਰ ਸਿੰਘ ਸਾਗਰ ਤਿਆਰ ਰਹਿਣਗੇ।
ਮਾਤਾ ਪੁੱਤ ਦਾ ਤੇ ਪਤੀ ਪਤਨੀ ਦਾ ਪਿਆਰ ਫੁੱਲ ਤੇ ਹੁੰਦਾ ਖੁਸ਼ਬੂ ਦਾ ਹੈ। ਹੁੰਦਾ ਜਿਵੇਂ ਗੂੜ੍ਹਾ ਗਫਦਾਰ ਤਾਲੁਕ ਤਪਦੇ ਜੇਠ ਤੇ ਜੇਠ ਦੀ ਲੋ ਦਾ ਹੈ। ਦਾਨ ਦਾਤੇ ਤੇ ਸੂਮ ਦਾ ਢੰਗ ਦੋਸਤ, ਟੁੱਟਦਾ ਪਿਆਰ ਨਾ ਪਾਲੇ ਤੇ ਪੋਹ ਦਾ ਹੈ। ਹੁੰਦਾ ਇਹਨਾਂ ਤੋਂ ਮਾਘੀ ਸਿਆਂ ਵੱਧ ਤਾਲੁਕ, ਆ ਜੋਟੀਦਾਰ ਪਿਆਰਿਆਂ ਦੇ ਮੋਹ ਦਾ ਹੈ।
ਵਾਹ ਜੀ ਵਾਹ, ਕਿਆ ਬਾਤ!
ਮਾਲਵਾ ਪੰਜਾਬੀ ਸਾਹਿਤ ਸਭਾ ਰਾਮਪੁਰਾ ਫੂਲ ਵੱਲੋਂ ਅੱਜ ਦੇ ਬੜੇ ਹੀ ਸੁਭਾਗੇ ਇਸ ਪ੍ਰੋਗਰਾਮ ਤੇ ਪੰਜਾਬੀ ਮਾਂ ਬੋਲੀ, ਪੰਜਾਬੀ ਸੱਭਿਆਚਾਰ, ਪੰਜਾਬੀ ਕਦਰਾਂ ਕੀਮਤਾਂ ਤੇ ਕਲਮ ਅਜਮਾਉਣ ਵਾਲੇ ਸਾਡੇ ਸਾਰੇ ਹੀ ਪ੍ਰਸਿੱਧ ਕਲਮਕਾਰ, ਉਹਨਾਂ ਨੂੰ ਵੱਖ-ਵੱਖ ਅਵਾਰਡਾਂ ਦੇ ਨਾਲ ਸਨਮਾਨ ਕੀਤਾ ਜਾ ਰਿਹਾ ਹੈ। ਤੇ ਮੈਂ ਅੱਜ ਦੀ ਇਹ ਸਾਰੀ ਕਵੀ ਸਭਾ ਵੱਲੋਂ ਤੇ ਸਾਡੀ ਪੇਂਡੂ ਸਾਹਿਤ ਸਭਾ ਬਾਲਿਆਂਵਾਲੀ ਵੱਲੋਂ ਤੇ ਲੋਕ ਲਿਖਾਰੀ ਕਵੀਸ਼ਰ ਸਭਾ ਵੱਲੋਂ ਸਾਰੇ ਮਹਿਮਾਨਾਂ ਨੂੰ ਅਵਾਰਡ ਮਿਲਣ ਤੇ ਸਭ ਨੂੰ ਲੱਖ ਲੱਖ ਵਧਾਈ ਦਿੰਦਾ। ਤੇ ਨਾਲ ਦੀ ਨਾਲ ਮੇਰੇ ਬਹੁਤ ਹੀ ਸਤਿਕਾਰਯੋਗ, ਕਿਉਂਕਿ ਮੈਂ ਰੋਜ਼ਾਨਾ ਅਜੀਤ ਦਾ ਬਾਲ ਸਾਹਿਤ ਅੰਕ ਪੜ੍ਹੇ ਬਿਨਾਂ ਰਹਿ ਨਹੀਂ ਸਕਦਾ, ਤੇ ਬਾਲ ਸਾਹਿਤ ਅੰਕ ਦੇ ਜਿਹੜੇ ਕਲਮਕਾਰ ਨੇ ਦਰਸ਼ਨ ਸਿੰਘ ਜੀ ਆਸ਼ਕ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਇੱਕ ਅੱਜ ਦੇ ਅਵਾਰਡ ਦੀ, ਇੱਕ ਦੂਜੀ ਵਧਾਈ ਦੇਣਾ ਇਹਨਾਂ ਦੇ ਮੈਡਮ ਸ਼੍ਰੀਮਤੀ ਰਾਜਦੀਪ ਕੌਰ ਜੀ ਪੰਜਾਬੀ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਪੰਜਾਬੀ ਡਿਪਾਰਟਮੈਂਟ ਦੇ ਉਹਨਾਂ ਨੂੰ ਇੱਕ ਮੁਖੀ ਬਣਾਇਆ ਗਿਆ ਹੈ। ਸੋ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਜਿਹੜਾ ਮਾਣ ਸਨਮਾਨ ਹੈ ਨਾ, ਦੋਵੇਂ ਹੱਥ ਰਲ ਕੇ ਤੇ ਧੋਈਦੇ ਨੇ ਮਾਘੀ ਸਿੰਘਾ, ਉਹ ਨਿਰਾ ਪੂਰਾ ਪੂਰਾ ਕਰੇ ਬੱਦਲਾਂ ਬਗੈਰ ਕੀ। ਸੋ ਤਾੜੀ ਦੋਵਾਂ ਹੱਥਾਂ ਨਾਲ ਵੱਜਦੀ ਹੈ। ਸੋ ਮੈਡਮ ਰਾਜਦੀਪ ਕੌਰ ਪੰਜਾਬੀ ਬਹੁਤ ਵਧੀਆ ਪ੍ਰੋਫੈਸਰ ਨੇ। ਮੇਰੀ ਬੱਚੀ ਨੇ ਬੀਏ ਕੀਤੀ ਹੈ ਉਹਨਾਂ ਤੋਂ, ਐਮਏ ਕੀਤੀ ਹੈ ਤੇ ਬੀਐਡ ਕੀਤੀ ਹੈ ਉਹਨੇ ਸਟੇਟ ਕਾਲਜ ਤੋਂ। ਉਹ ਸਾਰਾ ਦਿਨ ਨਾ ਮੈਡਮ ਰਾਜਦੀਪ ਕੌਰ ਪੰਜਾਬੀ ਜਿੱਥੇ ਰਾਜਵੰਤ ਕੌਰ ਪੰਜਾਬੀ। ਜਿੱਦੇ ਦੂਰਦਰਸ਼ਨ ਤੋਂ ਆਉਣਾ ਨਾ, ਤੜਕੇ ਜਦੋਂ ਦੂਰਦਰਸ਼ਨ ਵਾਲੇ ਪ੍ਰੋਗਰਾਮਾਂ ਦੀ ਰੂਪਰੇਖਾ ਦੱਸਦੇ ਐ, ਤੇ ਉਦੋਂ ਰੋਟੀ ਚਾਹ ਸਾਡੀ ਮੈਡਮ ਨੇ ਆਉਣਾ ਹੈ, ਕਿਉਂਕਿ ਦੂਰਦਰਸ਼ਨ ਰੇਡੀਓ ਦਾ ਸਟੋਰੀਆਂ ਮੇਰੀਆਂ 34 ਰਿਕਾਰਡਿੰਗਾਂ ਹੋ ਗਈਆਂ ਦੂਰਦਰਸ਼ਨ ਤੋਂ, 25 ਕੱਲੇ ਦੀਆਂ, ਨੌ ਕਵੀਸ਼ਰ ਜਥੇ ਦੀਆਂ, ਤੇ ਛੱਡਿਆ ਹੀ ਨਹੀਂ ਕੋਈ ਪ੍ਰੋਗਰਾਮ। ਪ੍ਰੋਡਿਊਸਰਾਂ ਨੇ ਵਾਰੀ ਵਾਰੀ, ਲਖਵਿੰਦਰ ਜੌਹਰ ਕਹਿੰਦਾ ਮੈਂ ਸੱਦਣਾ ਹੈ, ਜਸਵੀਰ ਕਹਿੰਦਾ ਮੈਂ ਸੱਦਣਾ ਹੈ, ਮੈਡਮ ਕੁਲਵਿੰਦਰ ਬੁੱਟਰ ਕਹਿੰਦੀ ਮੈਂ ਸੱਦਣਾ ਕਵੀ ਦਰਬਾਰ। ਉਹ ਕਵੀ ਦਰਬਾਰ ਤਾਂ ਅੱਜ ਕਿਸੇ ਨੇ ਕਵਿਤਾ ਪੜ੍ਹੀ ਨਹੀਂ। ਇਹ ਮੈਂ ਸਭ ਤੋਂ ਪਹਿਲਾਂ ਸਾਰੇ ਸੰਗਤ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਕਿਉਂਕਿ ਕਵੀਸ਼ਰ ਅਸੀਂ ਗੱਲ ਨਹੀਂ ਹੁੰਦੇ ਆ। ਆਓ ਸੁਣਿਓ, ਹੁਣ ਕਵੀਸ਼ਰੀ ਵੀ ਕਈਆਂ ਨੇ ਗਾ ਕੇ, ਕਵੀਸ਼ਰੀ ਗਾਵਾਂ ਕਿ ਕੋਈ ਰਬਾਈਆਂ ਪੇਸ਼ ਕਰ ਦਿਆਂ? ਰਬਾਈ, ਲਓ, ਇੱਕ ਦੋ ਰਬਾਈਆਂ। ਇਹ ਮੈਡਮ ਕੁਲਵਿੰਦਰ ਬੁੱਟਰ ਨੇ ਮੈਨੂੰ ਸੱਦਿਆ ਸੀ ਕਵੀ ਦਰਬਾਰ ਦੇ ਵਿੱਚ, ਉੱਥੇ ਛੇ ਸੱਤ ਕਵੀ ਸੀਗੇ ਅਸੀਂ। ਪਹਿਲਾ ਸਿਰਲੇਖ ਹੈ ਯੋਧਾ। ਜੀਵਨ ਨੂੰ ਨਾ ਸਮਝੇ ਆਪਣਾ, ਕੋਚਰੀ, ਜੀਵਨ ਨੂੰ ਨਾ ਸਮਝੇ ਆਪਣਾ, ਮੌਤ ਨੂੰ ਗੋਦੀ ਮਾਂ ਦੀ ਜਾਣੇ। ਉਹ ਪੁੱਠੀ ਖੱਲ ਲਵੇ ਤੇ ਹੱਸੇ, ਸੂਲੀ ਤੇ ਵੀ ਮੌਜਾਂ ਮਾਣੇ। ਮੀਂਹ ਵਾਂਗੂ ਜੇ ਗੋਲੀ ਵਰਸੇ, ਮੀਂਹ ਵਾਂਗੂ ਜੇ ਗੋਲੀ ਵਰਸੇ, ਖੀਵਾ ਹੋ ਕੇ ਛਾਤੀ ਤਾਣੇ। ਹੈ ਉਹ ਯੋਧਾ, ਹੈ ਉਹ ਯੋਧਾ, ਸਦਾ ਲਈ ਜਿਉਂਦਾ, ਮਰ ਜਾਂਦਾ ਏ ਦੁਨੀਆ ਭਾਣੇ, ਮਰ ਜਾਂਦਾ ਏ ਦੁਨੀਆ ਭਾਣੇ। ਅਗਲਾ ਸਿਰਲੇਖ ਹੈ ਜੀ ਹੋਣੀ। ਹੱਸਦਿਆਂ ਦੇ ਘਰ ਰੋਣਾ ਝੋ ਦੇ, ਬੁੜੀ ਬੇਦਰਦਨ ਹੋਣੀ। ਪਿਆਰ ਚ ਪਲਦੇ ਪੂਤਲਿਆਂ ਦੀ ਭੰਨਦੇ ਜੋੜੀ ਸੋਹਣੀ। ਉਹ ਨੌਕਰ ਸਾਧ ਸਜ਼ਾਵਾਂ ਵਾਲੇ ਫਿਰ ਮੁੜ ਕੇ ਆ ਜਾਵਣ, ਇਹ ਦੁਨੀਆ ਤੋਂ ਤੁਰ ਗਿਆਂ ਦੀ ਨਾ ਸ਼ਕਲ ਦਿਸੇ ਮਨ ਮੋਹਣੀ। ਇਹ ਦੁਨੀਆ ਤੋਂ ਤੁਰ ਗਿਆਂ ਦੀ ਨਾ ਸ਼ਕਲ ਦਿਸੇ ਮਨ ਮੋਹਣੀ। ਇੱਕ ਏਕੇ ਦੀ ਤਾਕਤ ਤੇ ਰੁਪਈਏ ਦਾ ਦ੍ਰਿਸ਼ਟਾਂਤ ਮੇਰੇ ਦਾਦਾ ਗੁਰੂ ਔਰ ਮਾਲਵੇ ਦੇ ਸ਼੍ਰੋਮਣੀ ਕਵੀਸ਼ਰ, ਸਿੱਖ ਇਤਿਹਾਸ ਦੇ ਚੜ੍ਹਦੇ ਸੂਰਜ, ਕਵਿਤਾ ਦੇ ਸਮੁੰਦਰ, ਜਿਹਦੇ ਤੇ ਡਾਕਟਰ ਅਜਮੇਰ ਸਿੰਘ ਜੀ, ਪੰਜਾਬੀ ਅਧਿਐਨ ਵਿਭਾਗ, ਖੋਜ ਵਿਭਾਗ ਦੇ ਮੁਖੀ ਡਾਕਟਰ ਅਜਮੇਰ ਸਿੰਘ ਜੀ, ਜਿਨ੍ਹਾਂ ਨੇ ਮਾਘੀ ਸਿੰਘ ਕਵੀਸ਼ਰ ਜੀਵਨ ਤੇ ਰਚਨਾ ਦਾ ਕਾਰਜ ਕੀਤਾ ਔਰ ਗਿਆਨੀ ਜੀ ਦੀ ਕਵਿਤਾ ਤੇ PhD ਹੋ ਰਹੀ ਹੈ, ਉਹਨਾਂ ਦੀ ਨਜ਼ਮ। 192 ਜਨਾਨੀਆਂ ਦੀ ਤਾਕਤ ਤੇ, 192 ਜਨਾਨੀਆਂ ਦੀ ਤਾਕਤ ਤੇ ਉਹ 64 ਮਰਦ ਕਿਸੇ ਸਿਆਣੇ ਨੇ ਬਣਾਏ ਐ। 64ਾਂ ਦੀ ਤਾਕਤ ਸੰਭਾਲੀ 16 ਜਾਣਿਆਂ ਨੂੰ, 16 ਦੇ ਸਰੀਰ ਅੱਠ ਗੋਲੀਆਂ 'ਚ ਪਾਏ ਐ। ਗੋਲੀਆਂ ਦੀ ਪਹੁੰਚ ਵਿੱਚ ਪਾਈ ਚਾਰ ਟਹਿਲਣਾਂ ਦੇ, ਉਹ ਟਹਿਲਣਾਂ ਦੇ ਜ਼ੋਰ ਦੋਹਾਂ ਰਾਣੀਆਂ 'ਚ ਆਏ ਐ। ਤੇ ਰਾਣੀਆਂ ਦੀ ਤਾਕਤ ਨੇ ਬਾਦਸ਼ਾਹ ਬਣਾਇਆ ਇੱਕ, ਉਹ ਮਾਘੀ ਸਿੰਘ ਆ ਜਿਸਨੇ ਕਰੋੜਾਂ ਪਿੱਛੇ ਲਾਏ। ਸਾਰੀ ਸੰਗਤ ਦਾ ਧੰਨਵਾਦ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।